ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਆ। ਸੋ ਬਹੁਤ ਸਾਰੇ ਕੰਟੈਸਟੈਂਟ ਜਿਹੜੇ ਹੈ, ਚੋਣ ਜਿਹੜਾ ਹੈ ਉਹਦਾ ਆਖਰੀ ਚਰਨ ਜਿਉਂ ਜਿਉਂ ਨੇੜੇ ਆਉਂਦਾ ਜਾ ਰਿਹਾ, ਹੁਣ ਇੱਕ ਮੰਥਨ ਦੇ ਵਿੱਚ ਜੁਟ ਗਏ ਹੈ। ਫਾਈਨਲ ਜਿਹੜਾ ਟੱਚ ਦਿੱਤਾ ਜਾ ਰਿਹਾ ਆਪਣੇ ਜਿਹੜੇ ਵੋਟਰ ਹੈਗੇ ਆ, ਜਿਹੜੇ ਸਪੋਰਟਰ ਹੈ, ਉਹਨਾਂ ਦੀ ਸਪੋਰਟ ਦੇ ਨਾਲ। ਸੋ ਇਸ ਵੇਲੇ ਇੱਕ ਵਾਰੀ ਅਸੀਂ ਫੇਰ ਬਿਜ਼ੀ ਰੁਝੇਵਿਆਂ ਦੇ ਵਿੱਚੋਂ ਪਹੁੰਚੇ ਹਾਂ MP ਜਵੱਦੀ ਕੋਲ। ਜੀ ਹਾਂ, MP ਜਵੱਦੀ ਜਿਹੜੇ ਕਿ ਵਾਰਡ ਨੰਬਰ 54 ਤੋਂ ਕੰਟੈਸਟ ਕਰ ਰਹੇ ਹੈ ਔਰ ਆਮ ਆਦਮੀ ਪਾਰਟੀ ਦੇ ਇਹ ਕੰਟੈਸਟੈਂਟ ਹੈ। ਸੋ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਯੂਥ ਜਿਹੜਾ ਹੈਗਾ ਇੱਕ ਵਾਰੀ ਫੇਰ ਕੀ ਨਜ਼ਰੀਆ ਹੈ, ਕਿੱਦਾਂ ਦਾ ਲੋਕਾਂ ਤੋਂ ਰੁਝਾਨ ਮਿਲ ਰਿਹਾ ਔਰ ਹੁਣ ਗਿਣਤੀ ਦੇ ਡੇਢ ਦਿਨ ਰਹਿ ਗਿਆ ਇਹ ਜਿਹੜਾ ਕੰਟੈਸਟ ਨੂੰ, ਉਸ ਤੋਂ ਬਾਅਦ ਫਿਰ ਇੱਕ ਦਿਨ ਦਾ ਰੈਸਟ ਹੋਏਗਾ, ਫਿਰ ਵੋਟਾਂ ਪੈਣਗੀਆਂ ਔਰ ਫਾਈਨਲ ਰਿਜ਼ਲਟ ਵੀ ਉਸੇ ਦਿਨ ਆ ਜਾਏਗਾ। ਸਰ, ਕਿੱਦਾਂ ਡਰ ਲੱਗ ਰਿਹਾ ਫਿਰ?
ਨਹੀਂ ਸਰ, I am excited ਕਿਉਂਕਿ ਇਸ ਇਲਾਕੇ ਦੀ ਸੇਵਾ ਸਾਡਾ ਪਰਿਵਾਰ ਸ਼ੁਰੂ ਤੋਂ ਕਰਦਾ ਆਇਆ, ਕਰਦੇ ਹਾਂ ਤੇ ਕਰਦੇ ਰਵਾਂਗੇ।
ਜੀ। ਜੀ। ਜੀ।
ਤੇ ਪਹਿਲੇ ਦਿਨ ਹੀ ਮੇਰਾ ਇਹ ਸ਼ੁਰੂ ਤੋਂ ਹੀ ਮੇਰੇ ਫਾਦਰ ਸਾਹਿਬ ਨੇ ਵੀ ਮੈਨੂੰ ਸਿਖਾਇਆ ਹੋਇਆ ਸੀਗਾ। ਮੈਂ ਫਾਦਰ ਸਾਹਿਬ ਨੂੰ ਦੇਖਦਾ ਆਇਆ ਜਦੋਂ ਉਹਨਾਂ ਨੇ ਵੀ ਨੁਮਾਇੰਦਗੀ ਕੀਤੀ ਇਸ ਵਾਰਡ ਦੀ, ਤੇ ਮੈਨੂੰ ਬੜਾ ਸ਼ੌਂਕ ਸੀ। ਤੇ ਜਿਵੇਂ ਜਿਵੇਂ ਦਿਨ ਨੇੜੇ ਆ ਰਹੇ ਆ ਤੇ ਉਨੀ ਉਨੀ ਐਕਸਾਈਟਮੈਂਟ ਵੱਧਦੀ ਜਾ ਰਹੀ ਆ ਵੀ ਸਾਨੂੰ ਵੀ ਸੇਵਾ ਕਰਨ ਦਾ ਇੱਕ ਵਾਰੀ ਮੌਕਾ ਮਿਲੇ।
ਜੀ।
ਜੀ।
ਸਰ, ਹਰ ਬੰਦਾ ਮੈਂ ਦੇਖਿਆ ਵੋਟਾਂ ਦੇ ਵਿੱਚ ਇੱਕੋ ਹੀ ਚੀਜ਼ ਕਹੀ ਜਾ ਰਿਹਾ ਜੀ, ਜਿਹੜਾ ਵੀ ਕੰਟੈਸਟੈਂਟ ਖੜਾ, ਖੈਰ ਉਹ ਬੇਸਿਕ ਕੰਮ ਵੀ ਹੈ, ਪਰ ਕੋਈ ਵੀ ਆਪਣਾ ਵਿਜ਼ਨ ਨਹੀਂ ਦੱਸ ਪਾ ਰਿਹਾ। ਹਰ ਬੰਦਾ ਕਹਿੰਦਾ ਜੀ ਅਸੀਂ ਸੜਕਾਂ ਠੀਕ ਕਰਾ ਦਾਂਗੇ, ਇਨਫਰਾਸਟ੍ਰਕਚਰ ਠੀਕ ਕਰਾ ਦਾਂਗੇ, ਸੀਵਰੇਜ ਠੀਕ ਕਰਾ ਦਾਂਗੇ। ਉਹ ਇਹ ਤਾਂ ਬੇਸਿਕ ਸਾਡੇ ਹੈਗੇ ਆ, ਕੀ ਅਸੀਂ ਇਹਦੇ ਤੋਂ ਉੱਪਰ ਉੱਠ ਹੀ ਨਹੀਂ ਪਾਉਂਦੇ? ਸਾਡਾ ਵਿਜ਼ਨ ਹੀ ਨਹੀਂ ਹੈ, ਅਸੀਂ ਸੋਚ ਹੀ ਨਹੀਂ ਰੱਖਦੇ।
ਨਹੀਂ ਦੇਖੋ, ਇਹ ਚਲੋ ਬੇਸਿਕ ਨੀਡਸ ਹੁੰਦੀਆਂ ਨੇ ਹਨਾ, ਪਿਛਲੀ ਸਰਕਾਰਾਂ ਨੇ ਨਹੀਂ ਕੀਤਾ, ਇਹ ਵੀ ਆਪਾਂ ਨੂੰ ਕਰਨ ਦੀ ਲੋੜ ਆ।
ਜੀ।
ਪਰ ਜਿਵੇਂ ਮੈਂ ਇੱਕ ਆਪ ਯੂਥ ਹਾਂ, ਯੰਗ ਆ ਮੈਂ, ਮੇਰਾ ਇੱਕ ਵਿਜ਼ਨ ਆ, ਜਿਵੇਂ ਸਾਡੇ ਯੰਗਸਟਰ ਨੇ, ਪੜ੍ਹੇ ਲਿਖੇ ਨੇ ਕਈ, ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਨੌਕਰੀਆਂ ਮਿਲਦੀਆਂ। ਮੈਂ ਕੋਸ਼ਿਸ਼ ਕਰੂੰਗਾ, ਕੋਸ਼ਿਸ਼ ਨਹੀਂ ਮੈਂ ਕਰੂੰਗਾ ਹੀ, IT cell ਨੂੰ ਲੈ ਕੇ ਅਸੀਂ ਟ੍ਰੇਨਿੰਗ ਸੈਂਟਰ ਖੋਲ੍ਹਾਂਗੇ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਊਗੀ ਬੱਚਿਆਂ ਨੂੰ।
ਜੀ।
ਇਹ ਸ਼ੋਰਟ ਟਰਮ ਟ੍ਰੇਨਿੰਗ ਹੁੰਦੀ ਆ ਤੇ ਜਿਵੇਂ ਜਿਵੇਂ ਬੱਚਿਆਂ ਨੂੰ ਟ੍ਰੇਨ ਕੀਤਾ ਜਾਊਗਾ ਉਸ ਹਿਸਾਬ ਨਾਲ ਨੌਕਰੀਆਂ ਪ੍ਰੋਵਾਈਡ ਹੋਣਗੀਆਂ।
ਜੀ। ਜੀ।
ਜਿਵੇਂ ਹੁਣ ਐਗਜ਼ਾਮਪਲ ਲਾ ਲਓ, ਇਲੈਕਸ਼ਨ ਲੜ ਰਹੇ ਨੇ, 500 ਬੰਦਾ ਇਲੈਕਸ਼ਨ ਲੜ ਰਿਹਾ, I think 482 ਹੈ ਨਾ।
ਜੀ।
ਤੇ ਸੋਸ਼ਲ ਮੀਡੀਆ ਜਿਹੜਾ ਹੁੰਦਾ, ਜੇ ਇੱਕ ਤਿੰਨ ਬੰਦਿਆਂ ਮਗਰ ਇੱਕ ਬੰਦਾ ਵੀ ਹੋ ਜੇ, ਠੀਕ ਆ, ਤੁਸੀਂ ਦੇਖ ਲਓ ਗੱਲ ਕਿੱਥੇ ਪਹੁੰਚ ਜਾਂਦੀ ਆ।
ਜੀ,
ਠੀਕ ਆ ਜੀ।
ਬਿਲਕੁਲ ਠੀਕ।
ਹੁਣ ਮੇਰਾ ਵੀ ਜਿਹੜਾ ਸੋਸ਼ਲ ਮੀਡੀਆ ਉਹ ਸਾਰਾ IT cell ਹੀ ਬਣਾ ਰਿਹਾ।
ਜੀ।
IT cell ਨੂੰ ਲੈ ਕੇ ਇੱਕ ਬੜਾ ਵਧੀਆ ਹੋ ਸਕਦਾ, ਜਿਹੜੇ ਹੁਣ ਸੋਸ਼ਲ ਮੀਡੀਆ ਚਲਾ ਰਹੇ ਨੇ, ਇਹ ਕੱਲ੍ਹ ਨੂੰ ਜਦੋਂ ਇਲੈਕਸ਼ਨ ਖਤਮ ਹੋਣੀ ਆ ਤਾਂ ਇਹ ਕੱਲ੍ਹ ਨੂੰ ਕਿਤੇ ਹੋਰ ਕੰਪਨੀਆਂ ਜੋਬ ਕਰ ਸਕਦੇ ਨੇ। ਜਦੋਂ ਅਸੀਂ ਟ੍ਰੇਨਿੰਗ ਸੈਂਟਰ ਖੋਲ੍ਹਾਂਗੇ, ਜਦੋਂ ਬੱਚੇ ਵਧੀਆ ਟ੍ਰੇਨਡ ਹੀ ਹੋ ਗਏ, ਪੜ੍ਹੇ ਲਿਖੇ ਬੱਚੇ ਨੇ, ਟ੍ਰੇਨਿੰਗ ਹੁਣ ਕਰਨੀ ਉਹਨਾਂ ਨੂੰ ਸੌਖੀ ਆ, ਤੇ ਕੱਲ੍ਹ ਨੂੰ ਅਸੀਂ ਇੰਡਸਟਰੀਆਂ ਨੂੰ ਵੀ ਇੱਕ ਵਧੀਆ ਯੂਥ ਤਿਆਰ ਕਰਕੇ ਦੇਵਾਂਗੇ।
ਜੀ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ। ਸੋ ਇਹ ਤਾਂ ਹੋ ਗਈ ਯੂਥ ਦੀ ਗੱਲ। ਹੋਰ ਇਲਾਕੇ ਦੇ ਵਿੱਚ ਅਸੀਂ ਜਿਹੜੀਆਂ, ਜਿਵੇਂ ਤੁਹਾਡਾ ਜਿਹੜਾ ਇਲਾਕਾ ਆਲਰੇਡੀ ਵਸਿਆ ਹੋਇਆ, ਹਾਲਾਂਕਿ ਇਹ ਆਊਟਰ ਇਲਾਕਾ ਹੈ, ਸਟਾਰਟਿੰਗ ਦੇ ਵਿੱਚ ਇਹ ਸਭ ਤੋਂ ਜ਼ਿਆਦਾ ਨੇੜੇ ਤੇ ਸਭ ਤੋਂ ਤੇਜ਼ੀ ਨਾਲ ਫੈਲਿਆ ਸੀਗਾ, ਸੋ ਫਿਰ ਵੀ ਹਜੇ ਵੀ ਬਹੁਤ ਸਾਰੀਆਂ ਕਮੀਆਂ, ਹੋਰ ਇਹਦੇ ਵਿੱਚ ਕਿੱਦਾਂ ਸੁਧਾਰ ਲਿਆ ਜਾ ਸਕਦਾ?
ਸਰ, ਇਹਦੇ 'ਚ ਸੁਧਾਰ ਆਪਾਂ ਨਾ ਕੱਲੀਆਂ ਸੜਕਾਂ, ਸੀਵਰੇਜ, ਵਾਟਰ ਸਪਲਾਈ ਹੋ ਗਈ, ਸਟਰੀਟ ਲਾਈਟਾਂ, ਇਹ ਠੀਕ ਕਰਕੇ ਨਹੀਂ ਕਰ ਸਕਦੇ। ਇਹਦਾ ਸੁਧਾਰ ਮੈਂ ਨਾ ਜਿਵੇਂ ਆਪਾਂ ਬਾਹਰ ਜਾਂਦੇ ਹਾਂ, ਜਾਂਦੇ ਰਹਿੰਦੇ ਹਾਂ, ਫੋਰਨ ਟ੍ਰਿਪ ਲੱਗਦੇ ਨੇ ਅਤੇ ਤਾਰਾਂ ਦੇਖਦੇ ਹਾਂ, ਉੱਥੇ ਤਾਰ ਨਹੀਂ ਹੁੰਦੀ ਉੱਤੇ ਕੋਈ, ਠੀਕ ਹੈ ਜੀ, ਉੱਤੇ ਤਾਰਾਂ ਨਹੀਂ ਹੁੰਦੀਆਂ ਉਹਦੇ।
ਬਿਲਕੁਲ ਨਹੀਂ ਹੁੰਦਾ।
ਉਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਆਪਣੇ ਏਰੀਏ 'ਚ ਮੈਂ ਦੇਖਦਾ ਸਾਡੇ ਤਾਰਾਂ ਦੇ ਬਹੁਤ ਵੱਡੇ ਵੱਡੇ ਜਾਲ ਨੇ, ਠੀਕ ਆ।
ਬਿਲਕੁਲ
ਮੈਂ ਕੋਸ਼ਿਸ਼ ਕਰੂੰਗਾ ਵੀ ਇਸ ਜਦੋਂ ਕਾਰਪੋਰੇਸ਼ਨ 'ਚ ਜਾਵਾਂ, ਸਾਰੇ ਕਾਉਂਸਲਰਾਂ ਨਾਲ ਰਲ ਕੇ ਹਾਊਸ 'ਚ ਅਸੀਂ ਇੱਕ ਮਤਾ ਪਾਈਏ, ਹੋ ਸਕਿਆ ਵੀ ਇਹ ਤਾਰਾਂ, ਜੋ ਕਿ ਹਜੇ ਇੰਨਾ ਜਲਦੀ ਮੁਮਕਿਨ ਨਹੀਂ ਹੈਗਾ, ਪਰ ਆਪਾਂ ਨੂੰ ਕੋਸ਼ਿਸ਼ ਤਾਂ ਕਰਨੀ ਚਾਹੀਦੀ ਹੈ ਨਾ।
ਜੀ, ਕਿਤੋਂ ਤਾਂ ਸ਼ੁਰੂਆਤ ਕਰਨੀ ਪਏਗੀ।
ਹਾਂ, ਕਿਤੋਂ ਤਾਂ ਸ਼ੁਰੂਆਤ ਕਰਨੀ ਪੈਣੀ ਆ ਆਪਾਂ ਨੂੰ।
ਜੀ
ਇਹ ਤਾਰਾਂ ਅੰਡਰਗਰਾਊਂਡ ਹੋਣ, ਜਿਵੇਂ ਆਪਾਂ ਹੁਣ ਦੇਖਦੇ ਹਾਂ ਇੰਟਰਨੈਟ ਕਿੰਨੇ ਜ਼ਿਆਦਾ ਕੰਪਨੀਆਂ ਆ ਚੁੱਕੀਆਂ ਨੇ।
ਜੀ
ਇਹ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਕਰਨਾ ਚਾਹੀਦਾ, ਹਰ ਮੁਹੱਲੇ 'ਚ ਇੱਕ ਜਾਂ ਦੋ ਇੰਟਰਨੈਟ ਹੋਣ, ਬਾਕੀ ਸਾਰਿਆਂ ਦਾ ਕੱਟ ਆਫ ਕੀਤਾ ਜਾਵੇ, ਜੋ ਕਿ ਉਹਨਾਂ ਦਾ ਮੈਂ ਨੋਟ ਕੀਤਾ, ਮੈਨੂੰ ਨਾ ਇੰਟਰਨੈਟ ਦੀ ਪ੍ਰੋਬਲਮ ਆ ਗਈ ਸੀ।
ਜੀ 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 ਜੀ
ਜਦੋਂ ਮੈਂ ਪਿੱਛੇ ਉਹਦੀ ਤਾਰ ਦੇਖਣ ਗਿਆ ਨਾ, ਮੈਨੂੰ ਭਾਜੀ ਤਾਰ ਨਹੀਂ ਲੱਭੀ ਉਹਦੀ, ਇੰਨਾ ਗੁੱਛਾ ਬਣਿਆ ਪਿਆ।
ਜੀ
ਉਹ ਇੰਟਰਨੈਟ ਵਾਲੇ ਆਉਂਦੇ ਨੇ, ਤਾਰ ਕੱਟਦੇ ਨੇ, ਉੱਥੇ ਨਵੀਂ ਲਾਉਂਦੇ ਨੇ, ਉੱਥੇ ਹੀ ਛੱਡ ਜਾਂਦੇ ਨੇ। ਇਹ ਬੜੀ ਵੱਡੀ ਪ੍ਰੋਬਲਮ ਆ, ਆਪਾਂ ਨੂੰ ਸਾਰਿਆਂ ਨੂੰ ਰਲ ਕੇ ਇਹ ਸਟੈਪ ਚੱਕਣਾ ਚਾਹੀਦਾ।
ਜੀ। ਜਿਵੇਂ MP ਜੀ, ਇੱਕ ਬੇਸਿਕ ਚੀਜ਼ ਕੀ ਹੈ ਕਿ ਤੁਸੀਂ ਗੱਲਾਂ ਤਾਂ ਬਹੁਤ ਸੋਹਣੀਆਂ ਕੀਤੀਆਂ, ਪ੍ਰਭਾਵਿਤ ਵੀ ਹੋਏ ਅਸੀਂ, ਜਿਵੇਂ ਤੁਸੀਂ ਕਹਿ ਤਾ ਸਕਿੱਲ ਸੈਂਟਰ ਖੋਲ੍ਹੂੰਗਾ, ਇੱਦਾਂ ਕਰੂੰਗਾ, ਇਹ ਹਵਾਈ ਕਿਲੇ ਤਾਂ ਬਹੁਤ ਸਾਰੇ ਲੋਕ ਕਰਦੇ ਆ, ਮਤਲਬ ਗੱਲਾਂ ਹੀ ਆ। ਅਗਲਾ ਕਹਿੰਦਾ ਚਲੋ ਜੀ ਇਲੈਕਸ਼ਨ ਜਿੱਤਿਆ, ਮੁੜ ਕੇ ਕਿਹੜਾ ਰਾਜਾ ਕਿਹੜੀ ਪ੍ਰਜਾ, ਜਨਤਾ ਪਿੱਛੇ ਪਿੱਛੇ ਹੁੰਦੀ, ਬੰਦਾ ਅੱਗੇ ਅੱਗੇ ਹੁੰਦਾ, ਯੂ ਟਰਨ ਮਾਰ ਜਾਂਦਾ, ਕਹਿੰਦਾ ਜੀ ਕੋਈ ਗੱਲ ਨਹੀਂ, ਉਹ ਕੀਤੇ ਸੀ ਜੀ, ਕੋਸ਼ਿਸ਼ ਕੀਤੀ, ਮੁੜ ਕੇ ਯਾਦ ਹੀ ਨਹੀਂ ਰਹਿੰਦੇ ਵਾਅਦੇ। ਮਤਲਬ ਤੁਸੀਂ ਇਹ ਸਾਰੀਆਂ ਗੱਲਾਂ ਲੋਕਾਂ ਦੀਆਂ ਹੈਗੀਆਂ, ਮੈਂ ਨਹੀਂ ਕਹਿ ਰਿਹਾ, ਉਹ ਲੋਕੀ ਕਹਿੰਦੇ ਚੁਣਾਵੀ ਵਾਅਦੇ ਹੀ ਬਣ ਕੇ ਰਹਿ ਜਾਂਦੇ।
ਇਹ ਦੇਖੋ ਜੀ, ਇਹ ਕਿਹੜਾ ਮੈਂ ਆਪਣੇ ਕੋਲੋਂ ਇਹ ਕਰਨਾ ਸਾਰਾ, ਸੈਂਟਰ ਦਾ, ਆਪਣੀ ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ, ਇਹ ਸਕੀਮਸ ਨੇ, ਆਪਣੀਆਂ ਸਟੇਟ ਗਵਰਨਮੈਂਟਸ ਦੀਆਂ ਸਕੀਮਸ ਨੇ ਇਹ ਸਾਰੀਆਂ, ਠੀਕ ਆ, ਜੋ ਯੂਥ ਨੂੰ IT cell 'ਚ ਭੇਜਣਾ, ਉਹਨਾਂ ਦੀਆਂ ਸਕਿੱਲਸ ਦੇਣੀਆਂ।
ਜੀ ਜੀ
ਇਹ ਤਾਂ ਮੈਂ ਇੱਕ ਸਿਰਫ ਕੋਸ਼ਿਸ਼ ਕਰਨੀ ਆ, ਮੈਂ ਯੂਥ ਨੂੰ ਜ਼ਿਆਦਾ ਤੋਂ ਜ਼ਿਆਦਾ ਮੋਟੀਵੇਟ ਕਰਨਾ ਕਿ ਆਪਾਂ ਰਲ ਕੇ IT cell ਵੱਲ ਧਿਆਨ ਦਈਏ, ਇਹ ਆਉਣ ਵਾਲਾ ਫਿਊਚਰ ਆਪਣਾ, ਠੀਕ ਆ।
ਜੀ ਜੀ
ਅਤੇ ਨਾਲੇ ਇਹ ਜੇਬ 'ਚੋਂ ਨਹੀਂ ਖਰਚਣਾ ਕਿਸੇ ਨੇ, ਇੱਕ ਕੋਸ਼ਿਸ਼ ਹੁੰਦੀ ਆ।
ਜੀ,
ਹੁਣ ਮੈਂ ਇੱਕ ਯੂਥ ਹਾਂ, ਤਾਂ ਹੀ ਮੈਂ ਇਹ ਚਾਹੁੰਦਾ, ਮੈਂ ਦੇਖਿਆ ਬਹੁਤ ਯੂਥ ਆਪਣੇ ਫ੍ਰੀ ਫਿਰ ਰਿਹਾ, ਠੀਕ ਆ।
ਜੀ, ਬਿਲਕੁਲ ਠੀਕ ਹੈ।
ਜਦੋਂ ਕਹਿੰਦੇ ਆ ਨਾ ਵਿਹਲਾ ਦਿਮਾਗ ਸ਼ੈਤਾਨ ਦਾ ਘਰ, ਉਹ ਸ਼ੈਤਾਨ ਦਾ ਘਰ ਹੋ ਜਾਂਦਾ। ਜਦੋਂ ਯੂਥ ਕਿਤੇ ਕੰਮ ਲੱਗੂਗਾ, ਉਹਨੂੰ ਟ੍ਰੇਨਿੰਗ ਮਿਲੂਗੀ, ਹੈ ਨਾ, ਚਾਰ ਪੈਸੇ ਬਣਨਗੇ, ਅਗਲਾ ਆਪ ਹੀ ਸ਼ੌਂਕ ਨਾਲ ਕੰਮ ਕਰੂਗਾ ਜੀ।
ਨਾਲੇ ਤੁਸੀਂ ਕਹਿ ਰਹੇ ਹੋ ਕਿ ਟ੍ਰੇਨਿੰਗ ਹੋਣ ਨਾਲ ਉਹਨਾਂ ਨੂੰ ਉਹਨਾਂ ਦੇ ਰਿਸਪੈਕਟੇਬਲ ਜੌਬ ਹੈ ਜਿਹੜੀ ਜਿਸ ਸੈਲਰੀ ਨੂੰ ਉਹ ਸੋਚਦੇ ਆ ਮਿਲਦੇ ਆ, ਕਿਉਂਕਿ ਅੱਜ ਯੂਥ ਪੜ੍ਹ ਜਾਂਦਾ ਪਰ ਉਹ ਬਾਅਦ ਚੋਂ ਕਹਿੰਦਾ ਯਾਰ ਮੈਂ ਜੋ ਸੈਲਰੀ ਸੋਚਦਾ ਸੀ ਮੈਨੂੰ ਉਹ ਨਹੀਂ ਮਿਲਦੀ, ਇਸ ਕਰਕੇ ਉਹ ਡੀਮੋਟੀਵੇਟ ਹੋ ਜਾਂਦਾ। ਜੇ ਸਕਿਲਡ ਹੀ ਕਰ ਦੋਗੇ ਤੇ ਉਹਦੇ ਨਾਲ ਥੋੜ੍ਹੀ ਜਿਹੀ ਵਧੀਆ ਸੈਲਰੀ ਵੀ ਮਿਲ ਜੂਗੀ, ਉਹ ਵੀ ਖੁਸ਼ ਹੋ ਜਾਊਗਾ, ਮੋਟੀਵੇਟਡ ਹੋ ਜਾਊਗਾ।
ਬਿਲਕੁਲ ਮੋਟੀਵੇਟ ਹੋਊਗਾ ਜੀ। ਇੱਕ ਬੰਦਾ ਵਿਹਲਾ ਕੁਛ ਕਰ ਨਹੀਂ ਰਿਹਾ, ਇੱਕ ਬੰਦਾ ਘਰੇ ਕੁਛ ਤਾਂ ਲੈ ਕੇ ਜਾ ਰਿਹਾ।
ਜੀ
ਹੁਣ ਮੈਨੂੰ ਪਤਾ ਜਿਹੜੇ ਮੇਰੇ ਸੋਸ਼ਲ ਮੀਡੀਆ ਵਾਲੀ ਟੀਮ ਆ, ਠੀਕ ਆ, ਉਹ ਫਰੀ ਦਾ ਕੰਮ ਨਹੀਂ ਕਰ ਰਹੀ, ਠੀਕ ਆ, ਆਪਾਂ ਉਹਨਾਂ ਨੂੰ ਕੁਛ ਨਾ ਕੁਛ ਪੇ ਕਰਦੇ ਹਾਂ।
ਬਿਲਕੁਲ ਠੀਕ ਹੈ, ਬਿਲਕੁਲ
ਹੁਣ ਜਦੋਂ ਇਲੈਕਸ਼ਨ ਖਤਮ ਹੋ ਜਾਣੀ ਆ, ਉਦੋਂ ਉਹ ਮੇਰੇ ਕੋਲੇ ਹੁਣ 3 ਤੋਂ 4 ਮੁੰਡੇ ਕੰਮ ਕਰਦੇ ਨੇ।
ਜੀ,
ਇੱਕ ਮੁੰਡਾ ਤਾਂ ਮੇਰੇ ਕੋਲ ਪੱਕਾ ਹੀ ਰਹੂਗਾ ਜਿਹੜਾ ਸੋਸ਼ਲ ਮੀਡੀਆ ਕਰਾਊ, ਜਿਹੜੇ ਉਹ 2 ਤੋਂ 3 ਮੁੰਡੇ ਹੋਣਗੇ ਉਹ ਤਾਂ ਫਰੀ ਹੋ ਗਏ ਨਾ।
ਬਿਲਕੁਲ। ਆਹ ਲੁਧਿਆਣਾ ਕਾਰੋਬਾਰੀ ਸ਼ਹਿਰ ਹੈ, ਬਹੁਤ ਸਾਰੀ ਇੰਡਸਟਰੀ ਨੂੰ ਲੋੜ ਹੋਏਗੀ, ਉੱਥੇ ਕਿਤੇ ਨਾ ਕਿਤੇ ਆਬਜ਼ਰਵ ਹੋ ਜਾਂਦਾ।
ਉਹ ਬਿਲਕੁਲ ਜੀ, ਇੱਥੇ ਲੁਧਿਆਣਾ ਕਾਰੋਬਾਰ ਹੀ ਆ, ਇੰਨੀ ਜ਼ਿਆਦਾ ਇੱਥੇ ਇੰਡਸਟਰੀ ਆ, ਦੇਖਿਆ ਜਾਵੇ ਤਾਂ ਇਹ ਇੰਡਸਟਰੀ ਦਾ ਹੱਬ ਮੰਨਿਆ ਜਾਂਦਾ ਲੁਧਿਆਣਾ।
ਠੀਕ ਹੈ ਜੀ।
ਜਦੋਂ ਉਹਨਾਂ ਨੂੰ ਅਸੀਂ ਮੁੰਡੇ ਜਾਂ ਸਾਡੀਆਂ ਭੈਣਾਂ ਅਸੀਂ ਟ੍ਰੇਨ ਕਰਕੇ ਦੇਵਾਂਗੇ ਤਾਂ ਉਹ ਆਟੋਮੈਟਿਕਲੀ ਉਹਨਾਂ ਨੂੰ ਰੱਖਣਗੇ ਅਤੇ ਉਹਨਾਂ ਨੂੰ ਵਧੀਆ ਪੇ ਮਿਲੂਗੀ ਅਤੇ ਜਿਹਦੇ ਨਾਲ ਉਹ ਖੁਸ਼ ਵੀ ਰਹਿਣਗੇ।
ਜੀ। ਜਿਵੇਂ ਤੁਸੀਂ ਆਹ ਸਾਰੀਆਂ ਚੀਜ਼ਾਂ ਦੱਸੀਆਂ ਤੇ ਆਮ ਆਦਮੀ ਪਾਰਟੀ ਨੂੰ ਲੈ ਕੇ ਥੋੜ੍ਹੀ ਜਿਹੀ ਨਾਰਾਜ਼ਗੀਆਂ ਵੀ ਹੈਗੀਆਂ ਇਸ ਟਾਈਮ ਲੋਕਾਂ ਦੇ ਵਿੱਚ, ਵੋਟਰਾਂ ਦੇ ਵਿੱਚ, ਸੋ ਉਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ? ਕਿਉਂਕਿ ਇੱਕ ਤਾਂ ਵਿਪਕਸ਼ ਹੈ, ਉਹ ਬਲੇਮ ਕਰ ਰਿਹਾ ਕਿ 3 ਸਾਲ ਬਾਅਦ ਆਪਾਂ ਇਲੈਕਸ਼ਨ ਕਰਾ ਰਹੇ ਹਾਂ, ਜਦ ਕਿ ਪਹਿਲੇ ਸਾਲ ਬਾਅਦ ਹੋਣਾ ਚਾਹੀਦਾ ਸੀ। ਦੂਜਾ ਇਸ ਬਿਟਵੀਨ 'ਚ ਵਿਪਕਸ਼ ਦੇ ਵਿੱਚ ਕੁਝ ਐਂਟੀ ਇਨਕੰਬੈਂਸੀ ਵੀ ਹੁੰਦੀ ਹੈ, ਕਿਉਂਕਿ ਮੌਜੂਦਾ ਸਰਕਾਰ ਤੋਂ ਕੁਝ ਨਾਰਾਜ਼ਗੀਆਂ ਹੋ ਜਾਂਦੀਆਂ, ਕੁਝ ਵਾਅਦੇ ਪੂਰੇ ਹੁੰਦੇ ਆ, ਕੁਝ ਨਹੀਂ ਹੁੰਦੇ, ਸੋ ਕਈ ਇਹੋ ਜਿਹੀਆਂ ਵੀ ਔਕੜਾਂ ਆ ਰਹੀਆਂ।
ਨਹੀਂ, ਹਜੇ ਤੱਕ ਮੈਨੂੰ ਇੱਦਾਂ ਦੀ ਕੋਈ ਔਕੜ ਨਹੀਂ ਆਈ। ਮੈਂ ਜਿੰਨਾ 'ਚ ਮੈਨੂੰ ਦੇਖ ਲਓ ਅੱਜ 5-6 ਦਿਨ ਹੋ ਗਏ ਚੋਣ ਪ੍ਰਚਾਰ ਕਰਦੇ ਨੂੰ, ਮੈਨੂੰ ਤਾਂ ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ।
ਜੀ ਜੀ
ਅਸਲ 'ਚ ਗੱਲ ਪਤਾ ਕੀ ਆ, ਇਲੈਕਸ਼ਨ ਲੇਟ ਹੋਣ ਕਰਕੇ ਲੋਕਾਂ ਦੀ ਨਾਰਾਜ਼ਗੀ ਹੋ ਸਕਦੀ ਆ, ਸੀਗੀ, ਪਰ ਉਹ ਹੁਣ ਖਤਮ ਹੋ ਗਈ। ਉਹਨਾਂ ਨੇ ਦੇਖਿਆ ਜਦੋਂ ਕੈਂਡੀਡੇਟ ਵਧੀਆ ਮਿਲ ਗਏ। ਹੁਣ ਆਮ ਆਦਮੀ ਪਾਰਟੀ ਸਰਕਾਰ, ਆਮ ਆਦਮੀ ਪਾਰਟੀ ਦਾ ਨਾਅਰਾ, ਆਮ ਆਦਮੀ ਪਾਰਟੀ ਸਰਕਾਰ, ਆਮ ਆਦਮੀ ਪਾਰਟੀ ਦਾ MLA, Aam Aadmi party ਦਾ ਕੌਂਸਲਰ, ਲੋਕਾਂ ਦੀ ਉਹੀ ਸਮੱਸਿਆਵਾਂ ਹੱਲ ਹੋ ਜਾਣੀਆਂ ਨੇ।
ਜੀ
ਜਦੋਂ ਥੱਲੇ ਵਾਲੇ ਲੈਵਲ ਤੋਂ, ਗਰਾਊਂਡ ਲੈਵਲ ਤੋਂ ਆਪਾਂ ਕੰਮ ਕਰਦੇ ਹਾਂ। ਹੁਣ ਛੋਟੇ ਛੋਟੇ ਕੰਮ ਹੁੰਦੇ ਨੇ ਕਈ, ਕੌਂਸਲਰ ਕੋਲ ਆਉਣਾ, ਸਾਈਨ ਕਰਵਾਉਣੇ, ਆਹ ਜਿਹੜੇ ਤੁਹਾਨੂੰ ਆਪਾਂ ਪਹਿਲਾਂ ਕੰਮ ਗਿਣਾਏ ਨੇ, sewerage, water supply, street light ਖਰਾਬ ਆ, ਸਫਾਈ ਦਾ, ਉਹ ਬੰਦਾ ਸਿੱਧਾ MLA ਸਾਹਿਬ ਕੋਲ ਨਹੀਂ ਨਾ ਜਾ ਸਕਦਾ, ਉਹਨਾਂ ਨੇ ਤਾਂ ਕਾਉਂਸਲਰ ਕੋਲੇ ਆਉਣਾ। ਮੈਂ ਇੱਕ ਗੱਲ ਤੁਹਾਨੂੰ ਹੋਰ ਕਲੀਅਰ ਕਰ ਦੇਣੀ ਚਾਹੁੰਦਾ, ਮੈਨੂੰ ਕਿਸੇ ਨੇ ਸਵਾਲ ਪੁੱਛਿਆ ਸੀ ਵੀ ਤੁਹਾਨੂੰ ਲੋਕ ਸਭਾ ਇਲੈਕਸ਼ਨ ਸੀਟਾਂ ਬਹੁਤ ਘੱਟ ਆਈਆਂ। ਮੇਰਾ ਮੰਨਣਾ ਇਹ ਵੀ ਜਿਹੜੀਆਂ ਸੀਟਾਂ ਘੱਟ ਆਈਆਂ ਨੇ, ਕਿਉਂਕਿ ਨਾ ਤਾਂ ਉਦੋਂ ਸਰਪੰਚੀ ਇਲੈਕਸ਼ਨ ਹੋਈ ਸੀ, ਨਾ ਕੌਂਸਲਰੀ ਹੋਈ ਸੀਗੀ। ਜੇ ਸਰਪੰਚੀ ਤੇ ਕੌਂਸਲਰੀ ਹੋਈ ਹੁੰਦੀ, ਕਿਉਂਕਿ ਏਰੀਏ ਦੇ ਮੋਹਤਬਰ ਬੰਦੇ ਹੁੰਦੇ ਆ, ਮੋਹਤਬਰ ਬੰਦਿਆਂ ਨਾਲ ਲੋਕਾਂ ਦੀ ਅਟੈਚਮੈਂਟ ਹੁੰਦੀ ਆ, ਵੋਟ ਹੁੰਦੀ ਆ। ਇੱਕ ਤਾਂ ਆਮ ਆਦਮੀ ਪਾਰਟੀ ਸੱਤਾ 'ਚ ਸੀਗੀ, ਹਰ ਏਰੀਏ 'ਚ ਕੌਂਸਲਰ ਦੇ 4 ਤੋਂ 5-5 ਕੈਂਡੀਡੇਟ ਸੀਗੇ। ਲੋਕਾਂ ਨੂੰ ਇਹੀ ਨਹੀਂ ਪਤਾ ਸੀ ਵੀ ਕਿਹਨੂੰ ਟਿਕਟ ਮਿਲਣੀ ਹੈ, ਕਿਹਨੇ ਸਾਡੀ ਨੁਮਾਇੰਦਗੀ ਕਰਨੀ ਆ। ਜੇ ਉਦੋਂ ਹੀ ਕਲੀਅਰ ਹੋਇਆ ਹੁੰਦਾ ਨਾ, ਤਾਂ ਮੈਨੂੰ ਇੰਨਾ ਕੁ ਯਕੀਨ ਆ ਲੋਕ ਸਭਾ 'ਚ 8 ਤੋਂ 10 ਸੀਟਾਂ ਆਉਣੀਆਂ ਸੀ।
ਮਤਲਬ ਜ਼ਿੰਮੇਵਾਰੀ ਤੈਅ ਹੋਈ ਹੁੰਦੀ
ਹਾਂ, ਜ਼ਿੰਮੇਵਾਰੀ ਤੈਅ ਹੋਈ ਹੁੰਦੀ ਤਾਂ ਬਹੁਤ ਜ਼ਿਆਦਾ ਫਰਕ ਪੈਣਾ ਸੀ।
ਜੀ।
ਹੋਰ ਆਪਣੇ ਵੱਲੋਂ ਵੋਟਰਾਂ ਨੂੰ ਕਿੱਦਾਂ ਅਪੀਲ ਕਰਨਾ ਚਾਹੋਗੇ ਸਰ?
ਮੈਂ ਬਸ ਇਹੀ ਅਪੀਲ ਕਰਨਾ ਚਾਹੁੰਦਾ ਵੋਟਰਾਂ ਨੂੰ, ਸਪੋਰਟਰਾਂ ਨੂੰ ਅਤੇ ਜਿੰਨੇ ਮੇਰੇ ਯੰਗਸਟਰ ਭਰਾ ਨੇ, ਭੈਣਾਂ ਨੇ, ਇੱਕ ਵਾਰੀ ਆਪਣੇ ਭਰਾ ਦਾ ਸਾਥ ਦਿਓ। ਆਪਾਂ ਸਾਰੇ ਰਲ ਕੇ ਇਸ ਵਾਰਡ ਦੀ, ਇਸ ਇਲਾਕੇ ਦੀ ਤਰੱਕੀ ਕਰੀਏ। ਆਪਾਂ ਰਲ ਮਿਲ ਕੇ ਆਪਣੇ ਯੂਥ ਨੂੰ, ਜਿਹੜੇ ਮੇਰੇ ਭਰਾ ਫਰੀ ਨੇ, ਜਿਵੇਂ ਮੈਂ ਸਾਰੀ ਗੱਲ ਕੀਤੀ IT cell ਦੀ, ਆਪਾਂ ਟ੍ਰੇਨਿੰਗ ਸੈਂਟਰ ਖੋਲ੍ਹਾਂਗੇ, ਤੁਸੀਂ ਮੇਰਾ ਸਾਥ ਦਿਓ। ਰਲ ਕੇ ਆਪਾਂ, ਸੈਂਟਰ ਗਵਰਨਮੈਂਟ ਦੀ ਸਕੀਮ ਆ, ਆਪਣੀ ਸਟੇਟ ਗਵਰਨਮੈਂਟ ਦੀ ਸਕੀਮ ਆ, ਆਪਾਂ ਰਲ ਕੇ ਫਾਇਦਾ ਲਈਏ ਉਹਦਾ।
ਬਿਲਕੁਲ ਠੀਕ ਹੈ, thank you sir. ਸੋ ਦੋਸਤੋ, ਇਹ ਸੀਗੇ ਸਾਡੇ ਨਾਲ MP ਜਵੱਦੀ, ਜਿਹੜੇ ਕਿ ਵਾਰਡ ਨੰਬਰ 54 ਤੋਂ ਆਮ ਆਦਮੀ ਪਾਰਟੀ ਦੇ ਕੰਟੈਸਟ ਕਰ ਰਹੇ ਹੈ। ਸੋ ਵਿਧਾਇਕ ਗੁਰਪ੍ਰੀਤ ਗੋਗੀ ਦੀ ਰਹਿਨੁਮਾਈ ਦੇ ਵਿੱਚ ਇਹ ਇਸ ਟਾਈਮ ਕੰਟੈਸਟ ਕਰ ਰਹੇ ਹੈਗੇ ਹੈ ਔਰ ਉਹਨਾਂ ਦੇ ਨਾਲ ਟੀਮ ਬਣ ਕੇ ਕੋਸ਼ਿਸ਼ ਕਰ ਰਹੇ ਕਿ ਜਿਵੇਂ ਆਪਣੇ ਵੱਲੋਂ ਤਾਂ ਇਹ ਦਾਅਵਾ ਹੀ ਕਰ ਰਿਹਾ ਕਿ ਮੈਂ ਇਹ ਸੀਟ ਜਿਹੜੀ ਹੈ ਕਾਉਂਸਲਰੀ ਦੀ ਜਿੱਤ ਕੇ ਗੁਰਪ੍ਰੀਤ ਗੋਗੀ ਦੇ ਝੋਲੀ ਦੇ ਵਿੱਚ ਪਾਵਾਂਗਾ। ਬਾਕੀ ਦੇਖਦੇ ਹਾਂ 21 ਤਰੀਕ ਨੂੰ ਜਨਤਾ ਜਨਾਰਦਨ ਹੈ, ਕੀ ਰਿਜ਼ਲਟ ਆਉਂਦਾ। ਤੋ ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।